ਤਕਰੀਬਨ ਸਮਾਂ ਹੋ ਗਿਆ ਜੀ ਕੋਈ ਦਸ ਵਜੇ ਦਾ ਸਵੇਰ ਦਾ, ਤੇ ਤਰੀਕ ਇੱਕੀ ਤੇ ਦਿਨ ਮੰਗਲਵਾਰ, ਮਹੀਨਾ ਅਕਤੂਬਰ ਤੇ ਸੰਨ ਦੋ ਹਜ਼ਾਰ ਪੱਚੀ। ਸਵੇਰੇ ਸੱਤ ਵਜੇ ਪੈਡਲਿੰਗ ਸ਼ੁਰੂ ਕੀਤੀ ਸੀ ਮਖੂ ਦੇ ਪਿੱਛੇ ਦੋ ਕਿਲੋਮੀਟਰ ਗੁਰਦੁਆਰਾ ਸਾਹਿਬ ਬਾਬਾ ਅਮਰਦਾਸ ਜੀ ਦੇ ਗੁਰਦੁਆਰੇ, ਉੱਥੇ ਸਟੇ ਕੀਤਾ ਸੀ। ਇੱਕ ਸੌ ਇੱਕ ਕਿਲੋਮੀਟਰ ਦਾ ਕੱਲ੍ਹ ਪੈਂਡਾ ਕੱਢ ਕੇ, ਤੇ ਹੁਣ ਤਕਰੀਬਨ ਫਿਰੋਜ਼ਪੁਰ ਤੋਂ ਪੈਂਤੀ ਚਾਲੀ ਕਿਲੋਮੀਟਰ ਜਿਹੜਾ ਹੈ ਉਹ ਪਿੱਛੇ ਆ। ਤੇ ਉਮੀਦ ਹੈ ਕਿ ਦੋ ਘੰਟੇ ਦੇ ਵਿੱਚ, ਢਾਈ ਘੰਟੇ 'ਚ ਫਿਰੋਜ਼ਪੁਰ ਜਿਹੜਾ ਕਿ ਪਹੁੰਚਿਆ ਜਾਏਗਾ। ਟਾਰਗੇਟ ਤੇ ਸੀ ਅੱਜ ਜਿਹੜਾ ਟੀਚਾ ਮਿੱਥਿਆ ਸੀ ਵੀ ਆਪਾਂ ਜਾਵਾਂਗੇ ਬਠਿੰਡਾ, ਬਠਿੰਡੇ ਸਟੇ ਕਰਨ ਦਾ ਅੱਜ ਵਿਚਾਰ ਹੈਗਾ ਸੀ। ਦੇਖਦੇ ਹਾਂ ਅਗਾੜੀ ਦਿਨ ਦਾ ਹਿਸਾਬ ਕਿਤਾਬ ਲਾ ਕੇ, ਜਿੱਦਾਂ ਇਜਾਜ਼ਤ ਦਿੱਤੀ ਸਮੇਂ ਨੇ ਉਹ ਹਿਸਾਬ ਨਾਲ ਫਿਰ ਅੱਗੇ ਵਧਾਂਗੇ। ਤੇ ਫਿਲਹਾਲ ਆਪਾਂ ਵਧਦੇ ਹਾਂ ਫਰੀਦਕੋਟ ਨੂੰ, ਤੇ ਰਸਤੇ 'ਚ ਦੇਖਦੇ ਹਾਂ ਕਿਤੇ ਕੋਈ ਵਧੀਆ ਜਿਹਾ ਰਸਤਾ, ਚੰਗਾ ਖਾਣ ਪੀਣ ਨੂੰ ਕਿਤੇ ਮਿਲਿਆ ਕੋਈ ਢਾਬਾ, ਤੇ ਉੱਥੇ ਬਹਿ ਕੇ ਆਪਾਂ ਲੰਚ ਦਾ ਇੰਤਜ਼ਾਮ ਕਰਦੇ ਹਾਂ। ਬਾਕੀ ਜੁੜੇ ਰਹੋ ਸਫ਼ਰ ਦੇ ਨਾਲ। ਉਮੀਦ ਆ ਕਿ ਆਪਾਂ ਆਉਣ ਵਾਲੇ ਕੁਝ ਦਿਨਾਂ ਦੇ ਵਿੱਚ, ਇੱਕ ਦੋ ਦਿਨ ਦੇ ਵਿੱਚ ਰਾਜਸਥਾਨ ਦੇ ਵਿੱਚ ਜਿਹੜੀ ਐਂਟਰੀ ਆ ਉਹ ਕਰ ਦੇਵਾਂਗੇ, ਤੇ ਫਿਰ ਲੰਮਾ ਸਮਾਂ ਆਪਾਂ ਰਾਜਸਥਾਨ ਦਾ ਹੀ ਇੰਟੀਰੀਅਰ ਦੇਖਾਂਗੇ। ਤੇ ਹੁਣ ਆਪਾਂ ਅੱਗੇ ਵੱਧਦੇ ਹਾਂ ਫਰੀਦਕੋਟ ਸਾਹਿਬ ਵੱਲ।
ਜਿਹੜਾ ਫਸਲਵਾੜੀ ਦਾ ਹਿਸਾਬ ਕਿਤਾਬ ਹੈ, ਉਹ ਲਗਭਗ ਸਾਡੇ ਏਰੀਏ ਵਾਲਾ ਹੀ ਆ। ਉਹਨਾਂ ਕੀ ਆ, ਕੁਛ ਲੋਕਾਂ ਨੇ ਫਸਲਵਾੜੀ ਜਿਹੜੀ ਆ, ਝੋਨਾ ਜਿਹੜਾ ਕੁਛ ਵੱਢ ਲਿਆ ਤੇ ਕੁਛ ਲੋਕਾਂ ਦਾ ਵੱਢਣ ਵਾਲਾ ਜੇ। ਕੋਈ ਵਿਰਲਾ ਟਾਵਾਂ ਹੀ ਹੈਗਾ ਜਿਹਨੇ ਕੋਈ ਪੈਲੀ ਜਿਹੜੀ ਹੈ ਵਾਹੀ ਆ ਜਾਂ ਰੌਣੀ ਕੀਤੀ ਹੈ। ਆ ਬਾਈ ਉਲਟ ਪਾਸੇ ਧੱਕੀ ਆਉਂਦਾ, ਸੋ ਕੀ ਇਲਾਜ ਕਰੇ। ਤੇ ਸੇਮ ਹੀ ਸਾਡਾ ਉੱਧਰ ਗੁਰਦਾਸਪੁਰ ਦਾ ਜਾਂ ਬਟਾਲੇ ਵਾਲਾ ਏਰੀਆ ਫਸਲਵਾੜੀ ਦਾ ਲਗਭਗ ਉੱਥੇ ਜਿਹੇ ਹੀ ਆ। ਤੇ ਕੋਈ ਵਿਰਲਾ ਟਾਵਾਂ ਹੀ ਆ ਜਿਹਨੇ ਕੋਈ ਪੈਲੀ ਵਾਹੀ ਆ। ਇਹ ਤਕਰੀਬਨ ਮੁੱਢ ਪਏ ਆ ਤੇ ਕੁਛ ਫਸਲ ਜਿਹੜੀ ਆ ਵੱਢਣ ਵਾਲੀ ਪਈ ਆ। ਹੁਣ ਚੰਦ ਦਿਨਾਂ ਦੀ ਖੇਡ ਆ, ਨਵੰਬਰ ਦੇ ਪਹਿਲੇ ਦੂਜੇ ਹਫ਼ਤੇ 'ਚ ਇਹ ਸਾਰੀ ਐਨ ਬਿਜਾਈ ਹੋ ਜਾਣੀ ਇਸ ਏਰੀਏ ਦੇ। ਚਲੋ ਜੁੜੇ ਰਹੋ ਚੈਨਲ ਦੇ ਨਾਲ ਤੇ ਵਧਦੇ ਹਾਂ ਆਪਾਂ ਅੱਗੇ। ਤੇ ਆਲਾ ਦੁਆਲਾ ਕੁਛ ਇਸ ਤਰ੍ਹਾਂ ਦਾ ਇੱਧਰ। ਬਾਕੀ ਹੋਰ ਸਫ਼ਰ ਵਧੀਆ ਚੱਲਦਾ ਪਿਆ, ਰੱਬ ਦੀ ਦਇਆ ਹੈ। ਮੁੱਦਕੀ ਪਹੁੰਚ ਗਏ ਹਾਂ ਜੀ ਆਪਾਂ ਤੇ ਬਠਿੰਡਾ ਅਠੱਤਰ ਕਿਲੋਮੀਟਰ ਤੇ ਫਰੀਦਕੋਟ ਰਹਿ ਗਿਆ ਜੀ ਵੀਹ ਕਿਲੋਮੀਟਰ। ਤੇ ਅੱਜ ਕੋਸ਼ਿਸ਼ ਕਰਦੇ ਹਾਂ ਫਰੀਦਕੋਟ ਹੀ ਰੁਕਿਆ ਜਾਏ। ਇੱਕ ਘੰਟੇ ਦੀ ਗੇਮ ਹੈ, ਘੰਟੇ ਡੇਢ ਘੰਟੇ ਲੱਗਣਾ ਹੋਰ। ਫਿਰ ਆਪਾਂ ਜਿਹੜਾ ਫਰੀਦਕੋਟ ਟਾਈਮ ਨਾਲ ਪਹੁੰਚ ਕੇ ਤੇ ਉੱਥੇ ਜਿਹੜਾ ਰਹਿਣ ਦਾ ਕੋਈ ਇੰਤਜ਼ਾਮ ਹੈ ਉਹ ਕੀਤਾ ਜਾਏਗਾ, ਕਿਉਂਕਿ ਦੀਵਾਲੀ ਹੈ ਅੱਜ। ਦੀਵਾਲੀ ਹੋਣ ਕਰਕੇ ਰਸ਼ ਵਗੈਰਾ ਹੋਣਾ, ਵਿਸ਼ਵਕਰਮਾ ਵੀ ਆ, ਤੇ ਆਪਾਂ ਟਾਈਮ ਦੇ ਨਾਲ ਕੋਈ ਟਿਕਾਣਾ ਲੱਭ ਪਏ ਤੇ ਅੱਜ ਦਾ ਦਿਨ ਜਿਹੜਾ ਹੈ ਉੱਥੇ ਫਰੀਦਕੋਟ ਸਾਹਿਬ ਵਿਖੇ ਕਟੀਏ। ਤੇ ਹੁਣ ਕੋਈ ਸਮਾਂ ਹੋ ਗਿਆ ਬਾਰਾਂ ਵੱਜ ਕੇ ਕਰੀਬ ਤਕਰੀਬਨ ਇੱਕ ਦੋ ਮਿੰਟ ਹੋ ਗਏ। ਤੇ ਹੁਣ ਸਾਡਾ ਵਿਚਾਰ ਆ ਪੰਜ ਮਿੰਟ ਰੈਸਟ ਕਰਕੇ ਅੱਗੇ ਵਧਿਆ ਜਾਏ ਫਰੀਦਕੋਟ ਵਾਲੀ ਸਾਈਡ ਨੂੰ। ਤੇ ਚਲੋ ਅੱਗੇ ਦੇਖਦੇ ਹਾਂ ਕੋਈ ਢੁਕਵਾਂ ਸਥਾਨ ਜਿੱਥੇ ਬਹਿ ਕੇ ਰੈਸਟ ਹੋ ਸਕੇ। ਚਲੋ ਚੱਲਦੇ ਹਾਂ ਓਨਾ ਚਿਰ ਨਾਲ ਕੈਮਰੇ ਤੇ। ਆਨੰਦ ਆ ਵਧੀਆ। ਅੱਜ ਟਾਰਗੇਟ ਸੀਗਾ ਜਾਣ ਦਾ ਬਠਿੰਡਾ, ਪਰ ਬਠਿੰਡਾ ਨਹੀਂ ਪਹੁੰਚਿਆ ਜਾਣਾ, ਉਹ ਵਿੱਚ ਥੋੜ੍ਹਾ ਸਮਾਂ ਕੈਮਰੇ ਨੇ ਖਰਾਬ ਕਰਤਾ, ਸੈਟਿੰਗ ਸ਼ੂਟਿੰਗ ਕਰਾ ਕਰਦੇ ਹਾਂ। ਚਲੋ ਅੱਗੇ ਮਿਲਦੇ ਹਾਂ। ਰੋਂਗ ਸਾਈਡ ਦੀ ਵਾਹਵਾ ਪ੍ਰੋਬਲਮ ਹੈ ਇੱਥੇ। ਆ ਇੱਕ ਬਾਈ ਹੋਰ ਛੁੱਟੀ ਇਸ ਅਖੀਰ ਪਾਸੇ, ਰੱਬ ਹੀ ਰਾਖਾ। ਲਓ ਜੀ, ਬੋਰਡ ਵੀ ਆ ਗਿਆ ਅੱਗੇ, ਫਰੀਦਕੋਟ ਤੇ ਮੁੱਦਕੀ। ਤੇ ਖਿੱਚੀ ਜਾਣਾ ਆਪਾਂ, ਹੋਰ ਘੰਟੇ ਡੇਢ ਘੰਟੇ 'ਚ ਆਪਾਂ ਉੱਥੇ ਟਾਈਮ ਨਾਲ, ਵਾਹਿਗੁਰੂ ਸੁੱਖ ਰੱਖੇ, ਤੇ ਪਹੁੰਚ ਜਾਣਾ।
ਲਓ ਜੀ, ਪਹੁੰਚ ਗਏ ਹਾਂ ਬਾਬੇ ਫਰੀਦ ਦੇ ਸ਼ਹਿਰ 'ਚ, ਫਰੀਦਕੋਟ ਸਾਹਿਬ। ਹੁਣ ਆਪਾਂ ਕਾਫੀ ਅੰਦਰ ਜਾ ਕੇ ਗੁਰਦੁਆਰਾ ਸਾਹਿਬ ਹੈ ਤੇ ਟਰੇਸ ਕਰਦੇ ਹਾਂ, ਲੱਭਦੇ ਹਾਂ ਕਿੱਧਰ ਜਾ ਕੇ ਹੈਗਾ ਬਾਬੇ ਫਰੀਦ ਦੀ ਸਮਾਧ। ਤੁਹਾਡੇ ਬਾਬੇ ਫਰੀਦ ਦਾ ਗੁਰਦੁਆਰਾ ਕਿੱਧਰ ਹੈ? ਅੰਦਰ? ਅੱਛਾ ਜੀ, ਹੁਣ ਜਾਓ ਕਹਿੰਦੇ ਇੱਧਰ। ਕਾਫੀ ਚਿਰ ਪਹਿਲਾਂ ਆਏ ਸੀ ਅੱਗੇ। ਤੇ ਭਰੇ ਬਾਜ਼ਾਰ ਦੇ ਵਿੱਚ ਆ, ਦੀਵਾਲੀ ਕਰਕੇ ਤੇ ਅੱਜ ਵੈਸੇ ਵੀ ਰਸ਼ ਜ਼ਿਆਦਾ ਹੈਗਾ, ਪਰ ਸਾਈਕਲ ਦਾ ਇਹ ਸੌਖ ਆ ਕਿ ਧੁਰ ਅੱਗੇ ਤੱਕ ਚਲਿਆ ਜਾਂਦਾ। ਹੋਰ ਅੱਗੇ ਤੱਕ ਜਾਂਦਾ। ਇਹ ਜੀ ਬਾਬੇ ਫਰੀਦ ਦਾ। ਸਮਾਂ ਹੋ ਗਿਆ ਕੋਈ ਚਾਰ ਵਜੇ ਦਾ ਤੇ ਆਪਾਂ ਪਹੁੰਚ ਗਏ ਹਾਂ ਫਰੀਦਕੋਟ। ਫਰੀਦਕੋਟ ਸ- ਪਹੁੰਚ ਕੇ ਪਹਿਲੇ ਆਪਾਂ ਅਪਰੋਚ ਕੀਤਾ ਸੀ ਬਾਬਾ ਫਰੀਦ ਦੀ ਗੁਰਦੁਆਰਾ ਸਾਹਿਬ ਸ਼ਹਿਰ ਦੇ ਵਿੱਚ ਆ ਜਿਹੜਾ, ਜਿੱਥੇ ਬਾਬੇ ਦੀ ਬਣੀ ਹੋਈ ਆ ਮਸੀਤ। ਔਰ ਉੱਥੇ ਰਸ਼ ਜ਼ਿਆਦਾ ਹੋਣ ਕਰਕੇ, ਦੀਵਾਲੀ ਕਰਕੇ ਅੱਜ ਤੇ ਬਹੁਤਾ ਜ਼ਿਆਦਾ ਉਹਦੀ ਵੀਡੀਓ ਨਹੀਂ ਸੀ ਬਣ ਸਕਦੀ, ਤੇ ਦੂਜਾ ਨੰਬਰ ਉੱਥੇ ਕੋਈ ਇੰਤਜ਼ਾਮ ਨਹੀਂ ਸੀ ਰਹਿਣ ਦਾ, ਬਹੁਤ ਛੋਟਾ ਹੈ ਅੰਦਰ ਤੋਂ ਸ਼ਹਿਰ 'ਚ ਹੋਣ ਕਰਕੇ ਗੁਰਦੁਆਰਾ। ਇਹ ਗੁਰਦੁਆਰਾ ਸੀ ਜੀ ਇੱਕ ਮੇਨ ਕੋਟਕਪੂਰਾ ਰੋਡ 'ਤੇ, ਮਾਈ ਗੋਦੜੀ ਗੁਰਦੁਆਰਾ ਸਾਹਿਬ, ਗੋਦੜੀ ਸਾਹਿਬ ਗੁਰਦੁਆਰਾ, ਗੁਰਦੁਆਰੇ ਦਾ ਨਾਂ ਹੈ ਗੋਦੜੀ ਸਾਹਿਬ ਗੁਰਦੁਆਰਾ। ਅਤੇ ਉੱਥੇ ਫਿਰ ਆਪਾਂ ਅੱਜ ਰਾਤ ਦਾ ਟਿਕਾ ਕਰਨ ਲੱਗੇ ਹਾਂ। ਪੰਜ ਸੌ ਰੁਪਈਆ ਉਹਨਾਂ ਨੇ ਚਾਰਜਸ ਕਿਹਾ ਹੈ ਕਮਰੇ ਦੇ ਪਰ ਨਾਈਟ ਦੇ। ਅਤੇ ਠੀਕ ਹੈ, ਸਾਫ਼ ਸੁਥਰਾ ਹੈ, ਇਸ ਤਰ੍ਹਾਂ ਦਾ ਹੈ ਕੁਛ ਗੈਸਟ ਹਾਊਸ। ਅਤੇ ਆਪਣਾ ਸਾਈਕਲ ਆ ਗਿਆ। ਅਤੇ ਫਿਰ ਕੱਲ੍ਹ ਆਪਾਂ ਸਵੇਰੇ ਸੱਤ ਵਜੇ ਚਾਲੇ ਪਾਵਾਂਗੇ ਬਠਿੰਡੇ ਵਾਲੇ ਪਾਸੇ ਨੂੰ। ਫਿਰ ਦੇਖਦੇ ਹਾਂ ਅਗਲਾ ਫਿਰ ਕੱਲ੍ਹ ਦਾ ਸਫ਼ਰ ਕਿਸ ਤਰ੍ਹਾਂ ਦਾ ਹੁੰਦਾ ਹੈ। ਸਵੇਰੇ ਮਿਲਦੇ ਹਾਂ ਫਿਰ ਤੁਹਾਨੂੰ। ਹੁਣ ਵੀਡੀਓ ਨੂੰ ਆਪਾਂ ਬੰਦ ਕਰਦੇ ਹਾਂ। ਸਾਰਿਆਂ ਨੂੰ ਸਤਿ ਸ੍ਰੀ ਅਕਾਲ ਅਤੇ ਬਹੁਤ ਬਹੁਤ ਧੰਨਵਾਦ ਤੁਹਾਡਾ ਸਾਰਿਆਂ ਦਾ ਵੀਡੀਓ ਦੇਖਣ ਲਈ। ਲਾਈਕ, ਸ਼ੇਅਰ ਅਤੇ ਸਬਸਕ੍ਰਾਈਬ ਜ਼ਰੂਰ ਕਰਿਓ। ਧੰਨਵਾਦ, ਸਤਿ ਸ੍ਰੀ ਅਕਾਲ ਸਾਰਿਆਂ ਦਾ। ਕੋਈ ਚਾਰ ਕੁ ਵਜੇ ਦੇ ਕਰੀਬ ਮੈਂ ਫਰੀਦਕੋਟ ਸਾਹਿਬ ਪਹੁੰਚ ਗਿਆ ਸੀ ਅੱਜ। ਅਤੇ ਫਰੀਦਕੋਟ ਪਹੁੰਚ ਕੇ ਅਤੇ ਫਿਰ ਬਾਬੇ ਫਰੀਦ ਦਾ ਗੁਰਦੁਆਰਾ ਲੱਭਦਿਆਂ ਲੱਭਦਿਆਂ ਵਾਹਵਾ ਬਾਜ਼ਾਰ ਦੇ ਵਿੱਚ ਚਲੇ ਗਏ। ਅੰਦਰ ਜਾ ਕੇ ਗੁਰਦੁਆਰਾ ਸਾਹਿਬ ਆ, ਕਾਫੀ ਭੀੜ ਸੀ, ਪਹੁੰਚਣਾ ਕਾਫੀ ਮੁਸ਼ਕਲ ਸੀ, ਪਰ ਸਾਈਕਲ ਹੋਣ ਕਰਕੇ ਆਪਾਂ ਤੁਰ ਅੱਗੇ ਤੱਕ ਚਲੇ ਗਏ। ਅੰਦਰ ਜਾ ਕੇ ਮੱਥਾ ਟੇਕਿਆ ਅਤੇ ਸੇਵਾਦਾਰ ਨਾਲ ਗੱਲ ਕੀਤੀ ਕਿ ਬਾਬਾ ਜੀ ਰਿਹਾਇਸ਼ ਦਾ ਕਿੱਦਾਂ ਹੈ ਕੋਈ ਪ੍ਰਬੰਧ? ਬਾਬਾ ਜੀ ਦਾ ਕਹਿਣਾ ਸੀਗਾ ਵੀ ਇਸ ਗੁਰਦੁਆਰੇ 'ਤੇ ਨਹੀਂ ਹੈਗਾ ਕੋਈ ਪ੍ਰਬੰਧ ਅਤੇ ਗੁਰਦੁਆਰਾ ਗੋਦੜੀ ਸਾਹਿਬ ਚਲੇ ਜਾਓ ਤੁਸੀਂ, ਕੋਟਕਪੂਰਾ ਰੋਡ 'ਤੇ, ਉੱਥੇ ਮਿਲ ਜਾਊਗਾ। ਉਹ ਠੀਕ ਵੀ ਸੀ ਉਹਨਾਂ ਦੀ ਗੱਲ, ਕਿਉਂਕਿ ਗੁਰਦੁਆਰਾ ਸਾਹਿਬ ਇੰਨਾ ਸਪੇਸ ਨਹੀਂ ਹੈਗਾ, ਜਗ੍ਹਾ ਨਹੀਂ ਹੈਗੀ, ਕਿਉਂਕਿ ਮਾਰਕੀਟ ਦੇ ਵਿੱਚ ਆ। ਅਤੇ ਆਪਾਂ ਫਿਰ ਉੱਥੋਂ ਚਾਲੇ ਪਾਏ ਗੁਰਦੁਆਰਾ ਗੋਦੜੀ ਸਾਹਿਬ ਕੋਟਕਪੂਰਾ ਰੋਡ 'ਤੇ। ਉੱਥੇ ਆਪਾਂ ਗੁਰਦੁਆਰਾ ਸਾਹਿਬ ਦੇ ਅੰਦਰ ਚਲੇ ਗਏ ਅਤੇ ਜੋ ਸੇਵਾਦਾਰ ਨਾਲ ਜਦੋਂ ਗੱਲ ਕੀਤੀ ਤਾਂ ਸੇਵਾਦਾਰ ਸਾਹਿਬ ਕਹਿੰਦੇ ਵੀ ਮੇਨ ਰੋਡ 'ਤੇ ਚੱਲ ਜਾਓ, ਉੱਥੇ ਪ੍ਰਬੰਧ ਹੈਗਾ, ਕਾਲੇ ਰੰਗ ਦਾ ਗੇਟ ਹੈ, ਬੈਲ ਮਾਰਿਓ, ਕੋਈ ਨਿਕਲੇਗਾ ਉੱਥੋਂ ਗੈਸਟ ਹਾਊਸ ਤੋਂ ਤਾਂ ਤੁਸੀਂ ਉੱਥੇ ਚਲੇ ਜਾਇਓ। ਅਤੇ ਇਸ ਤਰ੍ਹਾਂ ਹੀ ਕੀਤਾ ਆਪਾਂ, ਬੈਲ ਮਾਰੀ, ਸੇਵਾਦਾਰ ਨਿਕਲਿਆ। ਚਲੋ ਉਹਨਾਂ ਨੇ ਕਮਰਾ ਦੇ ਦਿੱਤਾ ਜਿਸ ਤਰ੍ਹਾਂ ਦਾ ਵੀ ਹੈਗਾ ਉਹਨਾਂ ਕੋਲ। ਅਤੇ ਆ ਕੇ ਦਸ ਉਹਨਾਂ ਨੇ ਸਮਾਨ ਸਮੂਨ ਲਾਇਆ, ਸਾਈਕਲ ਅੰਦਰ ਹੀ ਲੈ ਗਏ ਅਤੇ ਕੁਛ ਕੱਪੜੇ ਵਗੈਰਾ ਜਿਹੜੇ ਵਾਸ਼ ਹੋਣ ਵਾਲੇ ਸੀਗੇ ਉਹ ਆ ਕੇ ਉਹਨਾਂ ਨੇ ਵਾਸ਼ ਕੀਤੇ ਆ ਅਤੇ ਆ ਕੇ ਧੋ ਧਾ ਕੇ ਅਤੇ ਸੁੱਕਣੇ ਪਾਤੇ ਆ। ਅਤੇ ਹੁਣ ਇਹਨਾਂ ਨੂੰ ਸ਼ਾਮਾਂ ਨੂੰ ਅੰਦਰ ਕਰ ਲਾਂਗੇ ਅਤੇ ਸਵੇਰੇ ਨਾਲ ਹੀ ਆਪਾਂ ਕਲੋਜ਼ ਇਕੱਠੇ ਕਰਕੇ ਤੇ ਆਪਾਂ ਵਿੱਚ ਪਾਵਾਂਗੇ ਬੈਗ ਦੇ। ਤੇ ਬਾਕੀ ਹੋਰ ਜਿਹੜਾ ਗੈਸਟ ਹਾਊਸ ਹੈ ਠੀਕ ਹੈਗਾ, ਮੋਡਰੇਟ ਹੈ ਤੇ ਨੀਟ ਐਂਡ ਕਲੀਨ ਹੈਗਾ। ਤੇ ਅੰਦਰ ਚੱਲ ਕੇ ਤੁਹਾਨੂੰ ਅਸੀਂ ਦਿਖਾ ਵੀ ਦਿੰਦੇ ਹਾਂ। ਇਸ ਤਰ੍ਹਾਂ ਦਾ ਕੁਛ ਪ੍ਰਬੰਧ ਹੈਗਾ ਅੰਦਰ। ਸੋ ਕਾਫੀ ਬਣੇ ਹਾਂ, ਕੋਈ ਐਡਾ ਰਸ਼ ਤੇ ਹੈ ਨਹੀਂ ਹੈ। ਇਹ ਹੁਣ ਮੇਰਾ ਸਮਾਨ ਇੱਦਾਂ ਹੀ ਖਿਲਰਿਆ ਪਛਰਿਆ ਪਿਆ। ਇਹ ਆਪਣਾ ਸਾਈਕਲ ਜਵਾਨ ਇੱਥੇ ਖੜ੍ਹਾ, ਤੇ ਸਵੇਰੇ ਇਹਨੂੰ ਕਰਕੇ ਕਲੀਨ ਤੇ ਰੱਖਾਂਗੇ ਸਮਾਨ ਉੱਪਰ ਤੇ ਚਾਲੇ ਪਾਵਾਂਗੇ ਅਸੀਂ ਬਠਿੰਡੇ ਸ਼ਹਿਰ ਵੱਲ ਨੂੰ। ਤੇ ਬਣੇ ਰਹੋ ਚੈਨਲ ਦੇ ਨਾਲ। ਹੁਣ ਜਾਂਦੇ ਹਾਂ ਥੋੜ੍ਹੀ ਦੇਰ ਬਾਅਦ ਆਪਾਂ ਗੁਰਦੁਆਰਾ ਸਾਹਿਬ ਵੱਲ ਮੱਥਾ ਟੇਕਣ, ਤੇ ਨਾਲੇ ਦੀਵਾਲੀ ਦੇ ਰੰਗ ਜਿਹੜੇ ਆ ਕੁਛ ਕੈਮਰੇ ਵਿੱਚ ਕੈਦ ਕਰਕੇ ਤੇ ਦਿਖਾਉਂਦੇ ਆ ਸ਼ਹਿਰ ਫਰੀਦਕੋਟ ਦੇ ਗੁਰਦੁਆਰਾ ਗੋਦੜੀ ਸਾਹਿਬ ਤੋਂ। ਮਖੂ ਤੋਂ ਸਵੇਰੇ ਆਉਂਦਿਆਂ ਕਾਫੀ ਸੰਗਤਾਂ ਦਾ ਰਸਤੇ ਦੇ ਵਿੱਚ ਪਿਆਰ ਮਿਲਿਆ, ਜਿਹਦੇ ਵਿੱਚ ਕਈਆਂ ਨੇ ਫੋਟੋ ਵਗੈਰਾ ਕਰਾਈ ਮੇਰੇ ਨਾਲ। ਇੱਕ ਸੱਜਣ ਫਰੀਦਕੋਟ ਤੋਂ ਸੀਗੇ, ਉਹਨਾਂ ਦਾ ਤਾਂ ਫੋਟੋ ਹੈਗੀ ਸੀ ਮੇਰੇ ਕੋਲ, ਮੈਂ ਲਗਾਵਾਂਗਾ। ਬਾਕੀ ਵੀ ਜਿਹੜੇ ਮੇਰੇ ਮਿੱਤਰ ਜਿਹੜੇ ਰਸਤੇ 'ਚ ਕਰਾਈ ਸੀ, ਸੈਲਫੀ ਖਿਚਾਈਆਂ ਸੀ, ਉਹ ਮੇਰੇ ਕੋਲ ਫੋਟੋ ਨਹੀਂ ਹਾਲੇ ਆਪਾਂ ਯਾਦ ਆਇਆ ਕੋਲ ਰੱਖਣ ਦੀਆਂ। ਅਤੇ ਉਹ ਜਿਹੜੀਆਂ ਫੋਟੋਆਂ ਹੈਗੀਆਂ, ਜੇ ਕਿਸੇ ਸੱਜਣ ਵੀਡੀਓ ਦੇਖੇ ਤਾਂ ਉਹ ਜ਼ਰੂਰ ਮੈਨੂੰ ਪੋਸਟ ਕਰਨੀ ਆ। ਮੇਰਾ ਨੰਬਰ ਜਿਹੜਾ ਹੈ ਉਹਦੇ 'ਚ ਮੈਂ ਐਡ ਕਰ ਦਿੰਦਾ, ਚੁਰਾਨਵੇਂ ਛੇ ਸੌ ਤੇਤੀ ਗਿਆਰਾਂ ਨੌ ਤਰੇਹਠ, nine four six double three double one nine six three, nine four six double three double one nine six three, ਚੁਰਾਨਵੇਂ ਛੇ ਸੌ ਤੇਤੀ ਗਿਆਰਾਂ ਨੌ ਤਰੇਹਠ। ਅਤੇ ਆਹ ਅੱਜ ਕੁਛ ਗੁਰਦੁਆਰਾ ਸਾਹਿਬ ਦਾ ਦ੍ਰਿਸ਼ ਹੈਗਾ, ਤਾਂ ਕਿ ਉਹ ਸੱਜਣਾਂ ਦੀਆਂ ਵੀ ਜਿਹੜੀਆਂ ਵੀਡੀਓ ਰਹਿ ਗਈਆਂ ਹੈਗੀਆਂ ਉਹ ਵੀ ਲਾਈਆਂ ਜਾ ਸਕਣ। ਅਤੇ ਅੱਜ ਹੈ ਗੁਰਦੁਆਰਾ ਗੋਦੜੀ ਸਾਹਿਬ ਦਾ ਜਿਹੜਾ ਹੈਗਾ ਸੀ ਦ੍ਰਿਸ਼, ਉਹ ਕੁਝ ਇਸ ਤਰ੍ਹਾਂ ਦਾ ਹੈ। ਇੱਧਰ ਲੰਗਰ ਹਾਲ ਹੈ, ਇੱਧਰ ਲੋਕੀ ਆਪਣੇ ਦੀਵੇ ਵਗੈਰਾ ਜਿਹੜੇ ਹੈ ਜਗਾ ਰਹੇ, ਕਿਉਂਕਿ ਦੀਵਾਲੀ ਹੈ ਅੱਜ। ਦੀਵਾਲੀ ਦੀ ਹੋਣ ਕਰਕੇ ਕਾਫੀ ਸੰਗਤਾਂ ਦੀ ਜਿਹੜੀ ਆ ਆਮਦ ਹੈਗੀ ਹੈ। ਅਤੇ ਇੱਧਰ ਕੁਛ ਇਸ ਤਰ੍ਹਾਂ ਦਾ ਦ੍ਰਿਸ਼ ਹੈ ਅੱਜ।
ਇਹ ਸਰੋਵਰ ਸਾਹਿਬ ਵਾਲੇ ਪਾਸੇ ਲੋਕ ਜਿਹੜੇ ਆ ਦੀਵੇ ਜਗਾ ਰਹੇ ਆ, ਜੋ ਸਾਡੇ ਪੰਜਾਬ ਦੀ ਪਰੰਪਰਾ ਹੈ ਉਸ ਦੇ ਮੁਤਾਬਕ। ਤੇ ਬਾਕੀ ਇਹ ਵੀਡੀਓ ਕਲਿੱਪਸ ਜਿਹੜੀ ਆ, ਕੁਛ ਜਿਹੜਾ ਇਹਦਾ ਝਾਕਾ ਹੈ ਇਸ ਸਥਾਨ ਦਾ ਐਡ ਕਰ ਦਿੰਦੇ ਆ, ਕਿਉਂਕਿ ਇੱਥੇ ਰਿਹਾਇਸ਼ ਦਾ ਪਤਾ ਕੀਤਾ ਸੀ, ਇਹਨਾਂ ਦਾ ਇੰਤਜ਼ਾਮ ਜਿਹੜਾ ਹੈ ਉਹ ਬਾਹਰ ਹੈਗਾ ਸਾਰਾ। ਤੇ ਬਾਹਰ ਹੋਣ ਕਰਕੇ ਮੇਨ ਰੋਡ ਦੇ ਉੱਤੇ ਜਿਹੜਾ ਉੱਥੋਂ ਇੰਨਾ ਪਤਾ ਵੀ ਨਹੀਂ ਲੱਗਦਾ, ਜੇ ਬਿਨਾਂ ਨਿਸ਼ਾਨੀ ਨਾ ਹੋਵੇ, ਪੁੱਛਣਾ ਪੈਂਦਾ, ਉੱਦਾਂ ਨਹੀਂ ਬੰਦਾ ਆਮ ਜਿਹੜਾ ਲੱਭ ਸਕਦਾ ਹੈਗਾ। ਹੁਣ ਅਸਾਂ ਇਹ ਕੁਛ ਧਾਰਮਿਕ ਸਥਾਨ ਬਾਬੇ ਦਾ ਮੱਥਾ ਟੇਕਣ ਵਾਲਾ ਦਰਬਾਰ ਸਾਹਿਬ ਹੈ, ਦਰਸ਼ਨ ਕਰੀਏ ਗੁਰੂ ਸਾਹਿਬ ਦੇ, ਸਬੱਬ ਦੇ ਨਾਲ ਹੀ ਹੁੰਦਾ ਹੈ ਕਿਤੇ।
ਤੁਧ ਵਸ ਕੀਤੇ ਕਾਲ ਕੰਟਕ ਮਾਰਿਆ, ਤੁਰ ਕਰਮ ਪਾਇਆ ਤੁਧ ਜਿਨ ਕੋ, ਸੇ ਨਾਮ ਹਰਿ ਕੈ ਲਾਗੇ। ਕਹੈ ਨਾਨਕ ਤਹ ਸੁਖ ਹੋਏ। ਆਨੰਦ ਸੁਣੋ ਵਡਭਾਗੀਓ, ਸਗਲ ਮਨੋਰਥ ਪੂਰੇ। ਪਾਰ ਬ੍ਰਹਮ ਪ੍ਰਭ ਪਾਇਆ, ਉਤਰੇ ਸਗਲ ਵਿਸੂਰੇ। ਦੁਖ ਰੋਗ ਸੰਤਾਪ ਉਤਰੇ, ਸੁਣੀ ਸੱਚੀ ਬਾਣੀ। ਸੰਤ ਸਾਜਨ ਭਏ ਸਰਸੇ, ਪੂਰੇ ਗੁਰ ਤੇ ਜਾਣੀ।
ਸੁਣਤੇ ਪੁਨੀਤ ਕਹਤੇ ਪਵਿੱਤ, ਸਤਿਗੁਰ ਰਹਿਆ ਭਰਪੂਰੇ। ਬਿਨਵੰਤ ਨਾਨਕ ਗੁਰ ਚਰਨ ਲਾਗੇ, ਵਾਜੇ ਅਨਹਦ ਤੂਰੇ। ਮੁੰਦਾਵਣੀ ਮਹੱਲਾ ਪੰਜਵਾਂ। ਥਾਲ ਵਿੱਚ ਤਿੰਨ ਵਸਤੂ ਪਈਓ, ਸਤ ਸੰਤੋਖ ਵਿਚਾਰੋ। ਅੰਮ੍ਰਿਤ ਨਾਮ ਠਾਕੁਰ ਕਾ ਪਇਓ, ਜਿਸ ਕਾ ਸਭ ਸਰਦਾਰੋ। ਜੇ ਕੋ ਗਾਵੈ ਜੇ ਕੋ ਭੁੰਚੈ, ਤਿਸ ਕਾ ਹੋਏ ਉਧਾਰੋ। ਇਹ ਵਸਤ ਤਜੀ ਨਹਿ ਜਾਈ, ਨਿਤ ਨਿਤ ਰਖ ਅਰ ਧਾਰ। ਤਮ ਸੰਸਾਰ ਚਰਨ ਲਗ ਤਰੀਐ,
ਆ ਜਾ ਬੱਚੇ ਓਏ,
ਸਭ ਕਾਟ ਬ੍ਰਹਮ ਪਸਾਰੋ। ਤੇਰੇ ਜੀਵਨ ਗਰੀਬਾ ਜਾਗੋ।
ਇਹਨੂੰ ਜੋਗ ਖਤੋਈ ਜੋਗ ਆਪੇ ਹਰਸ ਪਿਓਈ, ਹਰਸ ਪਿਓ ਮੈਂ ਰਹਿਮਤ ਹੋਈ, ਸਤਿਗੁਰ ਸੱਜਣ ਮਿਲਿਆ। ਇੱਧਰ ਪਾਰਕਿੰਗ।
ਇੱਥੇ ਲਾ ਦੇ, ਇੱਥੇ ਹੀ ਲਾ ਦੇ। ਪਰ ਹਜੇ ਕੁਛ ਵੀ ਨਹੀਂ, ਹਜੇ ਕੋਈ ਬੱਚਾ ਗਲੀ ਤੇ ਲੱਗੇ ਪਏ।
ਇਹ ਹੈ ਜੀ ਗੁਰਦੁਆਰਾ ਗੋਦੜੀ ਸਾਹਿਬ, ਅੱਜ ਦੀਵਾਲੀ ਦਾ ਦ੍ਰਿਸ਼ ਸਾਰੇ ਅਸੀਂ ਦੇਖ ਸਕਦੇ ਹਾਂ। ਵਾਹਿਗੁਰੂ।